ਸਵਾਗਤ ਹੈ ਦੋਸਤੋ ਤੁਹਾਡਾ Khehra Dairy Farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ ਤੇ ਚਾਰੇ ਹੀ ਗਾਵਾਂ ਦੋਸਤੋ ਸੱਜਰ ਸੂਈਆਂ ਵਾ। ਸਭ ਤੋਂ ਵਧੀਆ ਦੋਸਤੋ ਗੱਲ ਇਹ ਹੈ ਕਿ ਤਿੰਨਾਂ ਗਾਵਾਂ ਦੇ ਮਗਰ ਬੱਚੇ ਜਿਹੜੇ ਵੱਛੀਆਂ ਵਾ, ਇੱਕ ਗਾਂ ਦੇ ਮਗਰ ਵੱਛਾ ਵਾ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਨਾਲ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਕੱਲਾ ਕੱਲਾ ਪਸ਼ੂ ਆਪਾਂ ਤੋਰ ਕੇ ਦਿਖਾਉਂਦੇ ਜਾਵਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਵੀਰਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੇ ਨਵੀਂ ਵੀਡੀਓ ਅਪਡੇਟ ਤੁਹਾਡੇ ਫੋਨ ਦੀ ਸਕਰੀਨ ਤੇ ਪਹਿਲਾਂ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਚੈਨਲ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਵੀਡੀਓ ਦੇ ਸ਼ੁਰੂ ਦੇ ਵਿੱਚ ਜਿਹੜੀ ਆਪਾਂ ਗਾਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੱਜਰ ਸੂਈ ਅੱਜ ਸਵੇਰੇ। ਡਿਟੇਲ ਇਸ ਗਾਂ ਦੀ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਦੋਸਤੋ, ਸੱਜਰ ਸੂਈ ਕਰਕੇ ਇਹ ਗਾਂ ਜਿਹੜੀ ਆ ਨਵਾਈ ਨਹੀਂ ਗਈ, ਥੋੜੀ ਬਾੜੀ ਮਾੜੀ ਮੋਟੀ ਲਿਬੜੀ ਜ਼ਰੂਰ ਆ। ਕਰੀਏ ਦੋਸਤੋ ਵੀਡੀਓ ਨੂੰ ਸ਼ੁਰੂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਵਧੀਆ ਜੀ ਵਧੀਆ, ਹੋਰ ਸੁਣਾਓ ਤੁਸੀਂ ਕਿੱਦਾਂ ਕੰਮ ਆਪਣਾ ਵੀਰ ਜੀ ਪਹਿਲੋਂ ਐਡਰੈਸ ਬੋਲ ਦਿਓ।
ਹਾਂ, ਠੀਕ ਠਾਕ, ਵਧੀਆ। ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ।
9814545195।
ਠੀਕ ਹੈ ਜੀ। ਅੱਜ ਵੀਰ ਜੀ ਚਾਰ ਗਾਵਾਂ?
ਚਾਰ ਗਾਵਾਂ, ਚਾਰੇ ਸੂਈਆਂ ਤਾਜ਼ੀਆਂ।
ਠੀਕ ਹੈ ਜੀ।
ਹਾਂ।
ਤੇ ਸ਼ੁਰੂ ਕਰੀਏ ਵੀਰ ਜੀ ਆਪਾਂ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਇਹਦੀ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਵੀਰ ਜੀ।
ਅੱਛਾ ਜੀ।
ਸਵੇਰੇ ਸੂਈ ਹੈ ਜੀ।
ਅੱਜ ਸਵੇਰੇ ਸੂਈ ਹੈ।
ਸਵੇਰੇ ਸੂਈ ਆ।
ਠੀਕ ਹੈ ਜੀ, ਜੇਰ ਜੂਰ ਐ ਵਧੀਆ?
ਐ ਜੇਰ ਜੂਰ ਐ ਓਕੇ ਪਾਈ ਆ।
ਅੱਛਾ ਜੀ।
ਤੇ 2-3 ਕਿਲੋ ਚੋਇਆ ਵੀ ਆ।
ਠੀਕ ਹੈ ਜੀ। ਹਾਂ। ਬੱਚਾ ਕੀ ਦਿੱਤਾ ਨੇ?
ਇਹਨੇ ਵੱਛੀ ਦਿੱਤੀ।
ਠੀਕ ਹੈ ਜੀ।
ਜਰਸੀ ਦੀ ਵੱਛੀ ਦਿੱਤੀ।
ਵੱਛੀ ਦਿੱਤੀ ਇਹਨੇ, ਜਰਸੀ ਕ੍ਰਾਸ ਅੰਗ ਦੇ ਨਾਲ ਵੱਛੀ ਹੈ। ਇਹ ਗਾਂ ਦੋਸਤੋ ਆਪ ਵੀ ਕ੍ਰਾਸ ਅੰਗ ਦੇ ਵਿੱਚ ਆ, ਤੀਜਾ ਸੂਆ ਸੂਈ ਹੈ। ਵੀਰ ਕਹਿੰਦਾ ਵੀ 3-4 ਕਿਲੋ ਦੇ ਲਾਗੇ ਬੰਨੇ ਜਿਹੜਾ ਆਪਾਂ ਬੋਲਾ ਚੋਇਆ ਵਾ। ਫਸਟ ਟਾਈਮ ਅੱਜ ਇਹਦੀ ਚੁਆਈ ਹੋਈ ਹੈ। ਤੋਰੀਏ ਵੀਰ ਜੀ ਮਾੜੀ ਜੀ। ਕਿੰਨਾ ਕੁ ਉਮੀਦ ਹੈ ਦੁੱਧ ਦੀ, ਇਹ ਤੋਂ ਕਿੰਨਾ ਕੁ ਚਵਾ ਸਕਦੀ ਹੈ?
ਇਹ ਚੰਗੀ ਸਾਂਭ ਤੇ ਚਲ ਗਈ ਤੇ ਭਾਵੇਂ 20 ਚਵਾ ਦੇ, ਨਹੀਂ ਤੇ 17-18।
ਅੱਛਾ ਜੀ। 17-18 ਕਿਲੋ ਦੁੱਧ ਦੋਸਤੋ ਮਜ਼ੇ ਨਾਲ ਚਵਾ ਦੂਗੀ। ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤਾਂ ਦੁੱਧ ਦੋਸਤੋ 20 ਕਿਲੋ ਵੀ ਚਵਾ ਸਕਦੀ ਹੈ। ਅਡਰ ਕੁਆਲਿਟੀ ਚੰਗੀ ਗਾਂ ਨੇ ਤਿਆਰ ਕੀਤੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਚੰਗੀ ਹੈ ਗਾਂ ਦੀ। ਦੋਸਤੋ, ਤਾਜੀ ਸੂਈ ਕਰਕੇ ਥੋੜੀ ਜਿਹੀ ਲਿਬੜੀ ਜ਼ਰੂਰ ਹੈ। ਮੋੜ ਲਾ ਵੀਰ, ਮੋੜ ਲਾ, ਮੋੜ ਲਾ।
ਦੋਸਤੋ, ਬਹੁਤ ਵਧੀਆ ਕੱਦ ਕਾਠ ਹੈ ਗਾਂ ਦਾ, ਚੰਗਾ ਗਾਂ ਨੇ ਆਰਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ। ਤੇ ਸਭ ਤੋਂ ਵਧੀਆ ਗੱਲ ਦੋਸਤੋ, ਥਣ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਾ ਗਾਂ ਨੂੰ। ਉਲਟ ਬਹਿਣੀ ਵਾਲੇ ਪਾਸੇ ਦਾ ਦੋਸਤੋ ਤੁਹਾਨੂੰ ਦਿਖਾਉਣਾ ਥਣ।
ਐ ਥਣ ਪੂਰਾ ਵੇਖੋ।
ਜੀ। ਆਹ ਲਓ ਦੋਸਤੋ, ਕਰੋ ਚੈੱਕ ਥਣਾਂ ਦੀ ਕੁਆਲਿਟੀ, ਪੂਰਾ ਮੁੱਠੀ ਵਾਲਾ ਥਣ ਲੱਗਾ। ਮੁੱਲ ਵੀਰ ਜੀ ਕੀ ਕਰਦੇ ਮੇਰਾ?
ਇਹਦਾ ਮੁੱਲ 55 ਕਰਦੇ, 50 ਦੀ ਆਣਾ ਜੀ।
50,000 ਦੇ। 55।
ਦੁੱਧ ਭਾਵੇਂ 20 ਕਿਲੋ ਹੀ ਚਵਾ ਜੇ, ਘਰ ਆਂਦੇ 20 ਚਵਾਇਆ, ਆਪਾਂ 17 18 ਕਿਲੋ ਨੇ ਰਮਾਨ ਨਾਲ ਦਊਗੀ।
ਠੀਕ ਹੈ ਜੀ।
ਹਾਂ,
55,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। 50,000 ਦੇ ਵਿੱਚੋਂ ਵੀਰ ਕਹਿੰਦਾ ਥੋੜਾ ਬੜਾ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ। ਮੁੱਲ ਦੋਸਤੋ ਫਿਕਸ ਨਹੀਂ ਹੁੰਦੇ, ਮੁੱਲ ਥੋੜਾ ਬੜਾ ਦੋਸਤੋ ਘੱਟ ਵੱਧ ਜਾਂਦਾ ਦਾ। ਜ਼ਰੂਰ ਦੋਸਤੋ ਮਾਣ ਤਾਣ ਹੋਊਗਾ, ਫੋਨ ਜ਼ਰੂਰ ਕਰਿਆ ਕਰੋ।
ਇਹ ਅੱਜ ਹੀ ਆਈ ਤੇ ਰਾਤੀ ਆਈ ਤੇ ਆ ਕੇ ਸੂ ਪਈ ਆ, ਲਿਬੜੀ ਲਿਬੜੀ ਆ, ਨਵਾਈ ਨੂਈ ਨਹੀਂ ਗਈ।
ਠੀਕ ਹੈ ਜੀ। 2 ਨੰਬਰ ਬਾਰੇ ਦੱਸੀ ਵੀਰੇ ਦੇ ਬਾਰੇ।
ਇਹ ਵੀਰ ਜੀ ਕੱਲ ਦੀ ਸੂਈ ਜੋ, ਇਹ ਪਰਸੋਂ ਦੀ।
ਅੱਛਾ ਜੀ, ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਵੀਰੇ?
ਇਹ ਵੀ ਤੀਜਾ ਸੂਆ ਜੋ, ਇਹਦੇ ਮਗਰ ਵੱਛੀ ਜੋ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ? ਠੀਕ ਹੈ ਜੀ। ਤੇ ਕਿੰਨਾ ਕੁ ਵੀਰ ਬੋਲਾ ਚੋ ਲਿਆ ਥੱਲੇ ਉਹਦਾ?
ਬੌਲਾ ਥੱਲੇ 14 ਕਿਲੋ ਹੋਊਗਾ।
ਅੱਛਾ ਜੀ,
ਇਹਨੂੰ ਚੌਥੀ ਚਵਾਈ ਲੱਗੀ ਸਵੇਰੇ, ਖਾਲੀ ਕਰਤੀ ਆ।
ਠੀਕ ਹੈ ਜੀ। ਖਾਲੀ ਕਰਤੀ? ਠੀਕ ਹੈ ਜੀ।
ਹਾਂ,
ਤੇ ਤੋਰੀਏ ਵੀਰ ਜੀ ਨੂੰ। ਦੋਸਤੋ ਇਹ ਵੀ ਗਾਂ ਤੀਜਾ ਸੂਆ ਸੂਈ ਹੈ, ਬੱਚਾ ਇਹਨੇ ਵੱਛੀ ਬਹੁਤ ਵਧੀਆ ਦਿੱਤੀ ਹੈ, ਚੰਗੀ ਕੁਆਲਿਟੀ ਦੀ। ਦੋਸਤੋ ਸਭ ਤੋਂ ਵਧੀਆ ਗੱਲ, ਦੋਵਾਂ ਗਾਵਾਂ ਦੇ ਮਗਰ ਵੱਛੀਆਂ ਵਾ। ਆਹ ਦੋਸਤੋ ਕਰੋ ਇਹਦੀ ਆਰਡਰ ਕੁਆਲਿਟੀ ਚੈੱਕ ਗਾਂ ਦੀ। ਅੱਜ ਸਵੇਰੇ ਵੀਰ ਕਹਿੰਦਾ ਖਾਲੀ ਕਰਤੀ ਹੈ, 14 ਲੀਟਰ ਦੇ ਲਾਗੇ ਬੰਨੇ ਬੋਲਾ ਜਿਹੜਾ ਵੀਰ ਕਹਿੰਦਾ ਤਿਆਰ ਆ। ਮੋੜ ਲਾ, ਮੋੜ ਲਾ, ਮੋੜ ਲਾ। ਦੋਸਤੋ ਥਣਾਂ ਦੀ ਕੁਆਲਿਟੀ ਇਹਦੀ ਵੀ ਬਹੁਤ ਵਧੀਆ, ਮੁੱਠੀ ਵਾਲਾ ਥਣ ਲੱਗਾ। ਹਵਾਨੇ ਤੇ ਦੋਸਤੋ ਨਾੜਾਂ ਕਾਫੀ ਹੈ ਬਰੀਕ ਬਰੀਕ। ਆ ਦੋਸਤੋ ਕਰੋ ਥਣਾਂ ਦੀ ਕੁਆਲਿਟੀ ਚੈੱਕ ਇਹਦੇ ਦੀ। ਹਾਂਜੀ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਇਹਦਾ ਮੁੱਲ ਕਰਨ ਨੂੰ ਭਾਵੇਂ 60 ਕਰੀਏ, 55 ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ, ਕਰ ਦਾਂਗੇ।
55,000 ਤੋਂ ਮਾਨਤਾਨ ਜ਼ਰੂਰ। ਠੀਕ ਹੈ ਜੀ। 55,000 ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ।
ਬਾਕੀ 20 ਕਿਲੋ ਲੀਟਰ ਵਾਲੀ ਗਾਂ ਵਾ।
ਠੀਕ ਹੈ ਜੀ।
ਹਾਂ, ਥਣ ਥੂਣ ਚੰਗਾ, ਬਾਕੀ ਠੰਡੀ ਐ, ਜਿਸ ਤਰ੍ਹਾਂ ਮਰਜ਼ੀ ਜਿਹੜੇ ਬੰਦੇ ਦੀ ਮਰਜ਼ੀ ਪੈ ਜਾਓ।
ਥਣ ਵੀ ਬਹੁਤ ਵਧੀਆ ਲੱਗਾ ਕੁਆਲਿਟੀ ਵਾਲਾ। ਠੀਕ ਹੈ ਜੀ, ਠੀਕ ਹੈ ਜੀ। 3 ਨੰਬਰ ਪਰ ਦੱਸੀ ਵੀਰ।
ਇਹ ਦੂਜੇ ਨੂੰ ਸੂਈ ਜੋ, ਇਹਨੂੰ ਤੀਜਾ ਦਿਨ ਹੋ ਗਿਆ ਜੋ ਅੱਜ।
ਅੱਛਾ ਜੀ।
ਇਹਦੇ ਮਗਰ ਵੱਛਾ ਜੋ ਆ।
ਅੱਛਾ, ਇਹਦੇ ਮਗਰ ਬੱਚਾ ਆ ਗਿਆ।
ਹਾਂ, 12 ਕਿਲੋ ਬੋਲਾ ਹੋਊ ਥੱਲੇ।
ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਤੀਜਾ ਦਿਨ ਹੋ ਗਿਆ ਇਹਨੂੰ।
ਤੀਜਾ ਦਿਨ ਹੋ ਗਿਆ। ਤੋਰੀਏ ਵੀਰ ਜੀ ਨੂੰ ਵੀ। ਦੋਸਤੋ ਦੂਜਾ ਸੂਆ ਸੂਈ ਆ, 3 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਤੇ ਬੱਚਾ ਇਹਨੇ ਵੱਛਾ ਦਿੱਤਾ ਵਾ। ਦੋ ਗਾਵਾਂ ਪਹਿਲੀਆਂ ਜਿਹੜੀ ਵਿਖਾਈਆਂ ਉਹਦੇ ਮਗਰ ਵੱਛੀਆਂ, ਚੌਥੇ ਨੰਬਰ ਤੇ ਵੱਛੀ, ਇਹਦੇ ਮਗਰ ਵੱਛਾ ਜੀ। ਆਰਡਰ ਕੁਆਲਿਟੀ ਦੋਸਤੋ ਇਹਨੇ ਗਾਂ ਨੇ ਵੀ ਚੰਗੀ ਤਿਆਰ ਕੀਤੀ ਹੈ। ਸੂਈ ਨੂੰ 3 ਦਿਨ ਹੋ ਗਏ। ਬੌਲਾ ਕਿੰਨਾ ਕੁ ਵੀਰ ਚੋਲਿਆ ਦਾ?
ਇਹਦੇ 12 ਕਿਲੋ ਹੋਊਗਾ।
12 ਕਿਲੋ ਦੇ ਲਾਗੇ ਬੰਨੇ ਵੀਰ ਕਹਿੰਦਾ ਵੀ ਬੌਲਾ ਆਪਾਂ ਜਿਹੜਾ ਥੱਲੇ ਉਹ ਚੋ ਲਿਆ ਤੇ ਸਾਫ਼ ਕਰਤੀ ਵੀਰ ਸਾਰੀ।
ਸਾਫ਼ ਕਰਤੀ।
ਠੀਕ ਹੈ ਜੀ, ਮੋੜ ਲਓ ਜੀ।
ਬਾਕੀ ਥੋੜੀ ਝੜੀ ਜੀ ਲੈ ਗਈ, ਡੰਗਰ ਨੂੰ ਇਕੱਠਿਆਂ ਜਿਹਾ ਕਰਤਾ।
ਹਾਂਜੀ ਹਾਂਜੀ ਹਾਂਜੀ। ਆਹ ਮੌਸਮ ਥੋੜਾ ਜਿਹਾ ਰਿਹਾ ਨਾ ਖਰਾਬ।
ਬਸ।
ਅਡਰ ਕੁਆਲਿਟੀ ਦੋਸਤੋ ਇਹਨੇ ਗਾਂ ਨੇ ਵੀ ਚੰਗੀ ਸੇਵਾ ਤਿਆਰ ਕੀਤੀ ਹੈ। ਜੇ ਕੋਈ ਵੀਰ ਸੇਵਾ ਵਾਲਾ ਲਏਗਾ ਦੁੱਧ ਦੋਸਤੋ ਇਹ 15-16 ਕਿਲੋ ਮਜ਼ੇ ਨਾਲ ਚਵਾ ਦੂਗੀ। ਆਹ ਦੋਸਤੋ ਕਰੋ ਤੇ ਥਣਾਂ ਦੀ ਕੁਆਲਿਟੀ ਚੈੱਕ, ਬਹੁਤ ਵਧੀਆ ਦੋਸਤੋ ਫਾੜੀਆਂ ਵਾਲਾ ਹਵਾਨਾ ਲੱਗਾ ਨੇ।
ਦੁੱਧ 16-17 ਕਿਲੋ ਪਿਛਲੇ ਸੂਏ ਮੇਰੇ ਤੋਂ ਗਈ ਇਹ ਤੋਕੜ।
ਅੱਛਾ ਜੀ।
ਇਹ 2.5-3 ਮਹੀਨੇ ਸੂਈ ਸੀ ਤੇ 13-14 ਕਿਲੋ ਦੁੱਧ ਸੀ ਮਗਰ ਵੱਛਾ ਇਹਦੇ।
ਠੀਕ ਹੈ ਜੀ।
ਤੇ ਹੁਣ ਤੇ ਥੋੜੀ ਜਿਹੀ ਲਿੱਸੀ ਹੋ ਗਈ ਗਾਂ, ਵੈੜ ਸਾਂਭੀ ਨੇ ਨਾ।
ਹਾਂਜੀ ਹਾਂਜੀ।
ਦੁੱਧ ਐਤਕੀਂ 15-16 ਕਿਲੋ ਬਣਾ ਦੂਗੀ। ਬਾਕੀ ਥਣ ਥੂਣ ਚੰਗਾ ਚਵਾਈ ਵਾਲਾ।
ਠੀਕ ਹੈ ਜੀ। ਮੁੱਲ ਕੀ ਕਰਦੇ ਵੀਰ ਜੀ?
ਇਹਦਾ ਮੁੱਲ 45 ਕਰਦੇ ਆ।
ਅੱਛਾ ਜੀ।
40 ਦੀ ਹਾਂ ਨਾ ਹੋ ਜੂਗੀ।
40 ਦੀ ਹਾਂ ਨਾ ਜੀ। 45,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 40,000 ਦੇ ਵਿੱਚ।
ਬਾਕੀ ਵੱਛੀ 45 ਦੀ ਵਿਕਣ ਵਾਲੀ ਆ, ਚਾਰ ਦਿਨ ਸਾਂਭ ਕੇ।
ਠੀਕ ਹੈ ਜੀ। ਚੰਗੀ ਬਰੀਡ ਹੈ, ਸ਼ਾਈਨਿੰਗ ਚੰਗੀ ਹੈ ਵੱਛੀ ਦੀ। ਤੇ 4 ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ।
ਹਾਂ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ।
ਅੱਛਾ, ਇਹ ਵੀ ਤੀਜਾ ਦਿਨ ਹੋ ਗਿਆ।
ਇਹਦੇ ਮਗਰ ਵੱਛੀ ਜੋ ਆ।
ਠੀਕ ਹੈ ਜੀ। ਬੱਚਾ ਦੋਸਤੋ ਇਹਨੇ ਵੀ ਵੱਛੀ ਦਿੱਤੀ ਹੈ, ਬਹੁਤ ਵਧੀਆ ਵੱਛੀ ਇਹਦੇ ਮਗਰ ਵੀ, ਬਿਲਕੁਲ ਗਾਂ ਦੇ ਪ੍ਰਿੰਟ ਨਾਲ ਦਾ ਪ੍ਰਿੰਟ ਵੱਛੀ ਦਾ। ਇਹ ਕਿੰਨਾ ਕੁ ਵੀਰ ਬੋਲਾ ਥੱਲੇ?
ਇਹ ਥੱਲੇ 10 ਕਿਲੋ ਬੋਲਾ ਹੋਊਗਾ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ।
ਅੱਛਾ, ਇਹ ਵੀ ਦੂਜਾ ਸੂਆ ਸੂਈ।
ਹਾਂ, ਜਰਸੀ ਦਾ ਪੱਖ ਰੱਖਦੀ ਆ।
ਜਰਸੀ ਨਾਲ ਕ੍ਰੋਸ ਅੰਗ ਹੈ ਫਿਰ।
ਕ੍ਰੋਸ ਰੰਗ।
ਹਾਂ ਦੋਸਤੋ, 3 ਦਿਨ ਇਹਨੂੰ ਵੀ ਸੂਈ ਨੂੰ ਹੋ ਗਏ ਆ। ਬੱਚਾ ਇਹਨੇ ਵੱਛੀ ਦਿੱਤੀ, ਬਹੁਤ ਪਿਆਰੀ ਵੱਛੀ ਦਿੱਤੀ ਇਹਨੇ। ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ। ਬਾਕੀ ਦੋਸਤੋ ਅਡਰ ਕੁਆਲਿਟੀ ਗਾਂ ਨੇ ਇਹ ਵੀ ਚੰਗੀ ਤਿਆਰ ਕੀਤੀ ਹੈ, ਜਿੰਨੇ ਕੁ ਕੱਦ ਕਾਠ ਦੀ ਗਾਂ ਵਾ। ਨੇੜ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਥੋੜਾ ਜਿਹਾ ਡਰਦੀ ਹੈ ਮੇਰੇ ਤੋਂ।
ਡਰਦੀ ਆ।
ਹਾਂਜੀ। ਕ੍ਰੋਸ ਅੰਗ ਦੇ ਵਿੱਚ ਹੈ ਦੋਸਤੋ ਇਹ ਜਰਸੀ ਦੇ ਨਾਲ। ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ। ਚੋਣ ਚਾਣ ਦੇ ਵਿੱਚ ਵੀ
ਚੋਣ ਹੈ ਮਿੱਠੀ ਠੰਡੀ, ਇਸ ਤਰ੍ਹਾਂ ਹਿਲਦੀ ਨਾ, ਉਸ ਤਰ੍ਹਾਂ ਡਰਦੀ ਆ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਦੋਸਤੋ ਆਹ ਨੇ ਵੱਛੀ ਦਿੱਤੀ ਹੈ। ਹਾਂਜੀ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਇਹਦਾ 35 ਕਰਦੇ ਆ।
ਅੱਛਾ ਜੀ।
ਕਰਦਾ ਮਾਣ ਤਾਣ ਵਿੱਚੋਂ।
ਅੱਛਾ ਜੀ, ਠੀਕ ਹੈ ਜੀ। 35,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। ਮਾਣ ਤਾਣ ਵੀਰ ਕਹਿੰਦਾ ਵੀ ਜ਼ਰੂਰ ਕਰਾਂਗੇ, ਜਿਹੜਾ ਵੀਰ ਭਰਾ ਖਰੀਦਣਾ ਹੋਊਗਾ। ਦੋਸਤੋ ਰੇਟ ਵੀਰ ਨੇ ਬਿਲਕੁਲ ਜਾਇਜ਼ ਕੀਤੇ ਆ ਗਾਵਾਂ ਦੇ ਅੱਜ। ਇਹ ਗਾਵਾਂ ਦੋਸਤੋ ਚੰਗੇ ਦੁੱਧ ਵਾਲੀਆਂ ਵਾ, 12-13 ਕਿਲੋ ਦੀ ਉਮੀਦ ਹੈ ਵੀਰ ਚਵਾ ਦੂਗਾ ਦੁੱਧ।
12 ਕਿਲੋ ਥੱਲੇ ਤੇ ਪਹਿਲੇ ਸੂਏ ਚ ਹੋਇਆ।
ਅੱਛਾ ਜੀ।
ਐਤਕੀਂ ਵੀ ਚਲੋ 12 ਹੀ 12 ਹੀ ਆਨੇ, 12 ਹੀ ਦੇ ਦੇ ਬੜਾ।
ਠੀਕ ਹੈ ਜੀ।
ਭਾਅ ਦੇ ਹਿਸਾਬ ਨਾਲ ਵੀ ਚਲੋ।
ਠੀਕ, ਠੀਕ ਹੈ।
ਥੋੜੀ ਲਿੱਸੀ ਆ।
ਹਾਂਜੀ, ਹਾਂਜੀ, ਹਾਂਜੀ। ਦੋਸਤੋ ਇਹਦੇ ਮਗਰ ਵੀ ਵੱਛੀ ਹੈ ਤੇ ਇਹ ਜਿਹੜੀ ਗਾਂ ਵਾ ਇਹਦੇ ਮਗਰ ਵੱਛਾ ਵਾ।
ਵੱਛਾ ਦੇ ਮਗਰ।
ਦੂਜਾ ਸੂਆ ਸੂਈ ਆ, ਦੁੱਧ 12-13 ਕਿਲੋ ਬੋਲਾ ਵੀਰ ਕਹਿੰਦਾ ਤਿਆਰ ਥੱਲੇ ਦੇ। ਤੇ ਦੋਸਤੋ ਜਿਹੜੀ ਤੁਹਾਨੂੰ ਇੱਧਰ ਗਾਂ ਦਿਖਾਈ ਇੱਕ, ਇਹਦੇ ਮਗਰ ਵੱਛੀ ਹੈ, ਬਹੁਤ ਚੰਗੇ ਪ੍ਰਿੰਟ ਵਾਲੀ। ਇਹਦੇ ਥੱਲੇ ਦੁੱਧ ਵੀ ਬੋਲਾ ਗਿਣ ਲਓ, ਦੁੱਧ ਗਿਣ ਲਓ, 14-15 ਕਿਲੋ ਬੋਲਾ ਤਿਆਰ ਆ। ਤੇ ਇਹ ਦੋਸਤੋ ਗਾਂ ਅੱਜ ਸਵੇਰੇ ਸੱਜਰ ਸੂਈ ਹੈ, ਇੱਕ ਚੁਆਈ ਲੱਗੀ ਇਹਨੂੰ। ਬੱਚਾ ਇਹਨੇ ਵੀ ਵੱਛੀ ਦਿੱਤੀ ਹੈ। ਇੱਕ ਵਾਰੀ ਫੇਰ ਤੁਹਾਨੂੰ ਬੱਚਾ ਦਿਖਾ ਦੇਣਾ ਇਹਦਾ।
ਹਾਂ, ਪਰੇ।
ਆਹ ਦੋਸਤੋ ਕਰ ਲਓ ਬੱਚਾ ਚੈੱਕ ਇਹਦਾ, ਵੱਛੀ। ਇਹ ਜਰਸੀ ਦੇ ਨਾਲ ਦੋਸਤੋ ਵੱਛੀ ਇਹਦੀ ਬਿਲਕੁਲ।
ਬਾਕੀ ਥਣ ਥੁਣ ਬੜਾ।
ਹਾਂਜੀ, ਹਾਂਜੀ। ਥਣਾਂ ਦੀ ਕੁਆਲਿਟੀ ਇੱਕ ਤੁਹਾਨੂੰ ਦੋਸਤੋ ਫੇਰ ਦਿਖਾ ਦੇਣਾ। ਆਹ ਕਰੋ ਚੈੱਕ ਦੇ ਥਣਾਂ ਦੀ ਕੁਆਲਿਟੀ, ਬਹੁਤ ਵਧੀਆ ਮੁੱਠੀ ਵਾਲਾ ਥਣ ਲੱਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।